ਸਾਡੇ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਮਾਲਵਿੰਦਰ ਮਾਲੀ ਜੀ, ਰਾਜਨੀਤਿਕ ਵਿਸ਼ਲੇਸ਼ਕ ਤੇ ਉੱਘੇ ਪੱਤਰਕਾਰ। ਮਾਲੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਦੇ ਉੱਪਰ।
ਸ਼ੁਕਰੀਆ ਬਾਈ ਜੀ।
ਜਾਣਕਾਰੀ ਚਾਹਾਂਗੇ, ਜਿਸ ਤਰ੍ਹਾਂ ਪੰਜਾਬ ਸਰਕਾਰ ਦੇ ਵੱਲੋਂ ਕਈ ਤਰ੍ਹਾਂ ਦੀਆਂ ਨੀਤੀਆਂ ਚਲਾਈਆਂ ਗਈਆਂ, ਜਿਨ੍ਹਾਂ ਦੇ ਵਿੱਚ ਸਿੱਖਿਆ ਕ੍ਰਾਂਤੀ, ਖੇਡਾਂ ਵਤਨ ਪੰਜਾਬ ਦੀਆਂ, ਸਕੂਲ ਆਫ ਐਮੀਨੈਂਸ, ਵਾਰੀ-ਵਾਰੀ ਤੁਹਾਡੇ ਤੋਂ ਜਾਣਾਂਗੇ ਕਿ ਇਹਦਾ ਜਿਹੜਾ ਇੱਕ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਇੱਕ ਨੈਗੇਟਿਵ ਇੱਕ ਪੋਜ਼ੀਟਿਵ। ਪੋਜ਼ੀਟਿਵ ਪਹਿਲੂ ਲੋਕਾਂ ਦੇ ਵੱਲੋਂ ਕੀ ਦਿਖਾਇਆ ਗਿਆ ਤੇ ਨੈਗੇਟਿਵ ਪਹਿਲੂ ਕੀ ਦਿਖਾਇਆ ਗਿਆ। ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹਾਂਗਾ ਜਿਹੜੀ ਇਹਦਾ ਕਿਹਾ ਗਿਆ ਕਿ ਖੇਡਾਂ ਵਤਨ ਪੰਜਾਬ ਦੀਆਂ, ਇਹਦੇ ਬਾਰੇ ਤੁਹਾਡੇ ਕੀ ਵਿਚਾਰ?
ਦੇਖੋ ਜੀ, ਗੱਲ ਪਤਾ ਕੀ ਆ ਜਦੋਂ ਵੀ ਕੋਈ ਬੰਦਾ ਕੋਈ ਏਜੰਡਾ ਕੋਈ ਨੀਤੀ ਸਾਹਮਣੇ ਲੈ ਕੇ ਆਉਂਦਾ ਉਦੋਂ ਆਪਾਂ ਇਹ ਸਮਝਦੇ ਹਾਂ ਯਾਰ ਇਹ ਆਪਣੀ ਗੱਲ ਪ੍ਰਤੀ ਸੁਹਿਰਦ ਆ।
ਜੀ, ਜੀ,
ਤੁਹਾਡੀ ਉਹਦੇ ਨਾਲ ਸਹਿਮਤੀ ਹੋਵੇ ਅਸਹਿਮਤੀ ਹੋਵੇ ਵੱਖਰੀ ਗੱਲ ਆ
ਜੀ।
ਜਿਹੜੀ ਆਮ ਆਦਮੀ ਪਾਰਟੀ ਆਈ ਹੈ ਨਾ ਜੀ, ਜੋ ਕੁਛ ਇਹਨਾਂ ਨੇ ਕੀਤਾ, ਚਾਹੇ ਸਿੱਖਿਆ ਬਾਰੇ, ਚਾਹੇ ਸਿਹਤ ਬਾਰੇ, ਚਾਹੇ ਨਸ਼ਿਆਂ ਬਾਰੇ, ਚਾਹੇ ਭ੍ਰਿਸ਼ਟਾਚਾਰ ਬਾਰੇ, ਚਾਹੇ ਜਵਾਬਦੇਹੀ ਬਾਰੇ, ਚਾਹੇ ਲੋਕਾਂ ਦੇ ਫੈਸਲੇ ਲੈਣ 'ਚ ਭਾਗੀਦਾਰੀ ਬਾਰੇ ਜਾਂ ਫੰਡਾਂ ਦੀ ਪਾਰਦਰਸ਼ਤਾ ਬਾਰੇ, ਬਹੁਤ ਗੱਲਾਂ ਇਹਨਾਂ ਨੇ ਕੀਤੀਆਂ ਤੇ ਲੋਕਾਂ ਨੂੰ ਲੱਗੀਆਂ ਵੀ ਯਾਰ ਠੀਕ ਹੈ ਗੱਲਾਂ ਕਰਨ ਵਾਲੀਆਂ
ਜੀ, ਜੀ, ਜੀ,
ਪਰ ਇੱਕ ਵੀ ਗੱਲ 'ਚ ਪੂਰੇ ਨਹੀਂ ਉਤਰੇ
ਜੀ।
ਮਤਲਬ ਤੁਸੀਂ ਇਹ ਦੇਖੋ, ਪਹਿਲਾਂ ਇਹਨਾਂ ਨੇ ਨਾਅਰਾ ਦਿੱਤਾ ਬਦਲਾਅ ਦਾ,
ਹਾਂਜੀ,
ਬਦਲਾਅ ਕਿਤੇ ਕੀਤਾ ਨਹੀਂ, ਨਾ ਨੀਤੀ 'ਚ, ਨਾ ਨੀਤ 'ਚ, ਨਾ ਪ੍ਰਸ਼ਾਸਨ 'ਚ, ਨਾ ਕਾਰਗੁਜ਼ਾਰੀ 'ਚ
ਜੀ।
ਫਿਰ ਨਾਅਰਾ ਦਿੱਤਾ ਇਨਕਲਾਬ ਦਾ, ਇਨਕਲਾਬ ਨਹੀਂ ਕਿਤੇ ਦਿਸਿਆ ਫਿਰ ਨਾਅਰਾ ਦਿੱਤਾ ਕ੍ਰਾਂਤੀ ਦਾ
ਜੀ। ਜੀ,
ਕ੍ਰਾਂਤੀ ਦਾ ਜਲੂਸ ਨਿਕਲ ਗਿਆ, ਸਿੱਖਿਆ ਕ੍ਰਾਂਤੀ ਦਾ ਜਲੂਸ ਨਿਕਲ ਗਿਆ। ਹੁਣ ਇੱਕ ਨੰਗਲਾ ਪੰਜਾਬ ਬਣਾਇਆ, ਕਹਿੰਦੇ ਉਹ 'ਚ ਵੀ ਕ੍ਰਾਂਤੀ ਆਊ
ਜੀ।
ਫਿਰ ਇਹਨਾਂ ਯੁੱਧ ਦਾ ਨਸ਼ਾ ਦੇਤਾ, ਯੁੱਧ ਨਸ਼ਿਆਂ ਵਿਰੁੱਧ,
ਯੁੱਧ ਨਸ਼ਿਆਂ ਵਿਰੁੱਧ ਜੀ।
ਮਤਲਬ ਇਹਦਾ ਵੀ ਇਹਨਾਂ ਦਾ ਜਲੂਸ ਨਿਕਲ ਰਿਹਾ। ਦੇਖੋ, ਖੇਡ ਮੰਤਰੀ ਆ ਭਗਵੰਤ ਸਿੰਘ ਮਾਨ
ਜੀ,
ਸਿੱਖਿਆ ਮੰਤਰੀ ਆ ਹਰਜੋਤ ਸਿੰਘ ਬੈਂਸ
ਹਾਂਜੀ।
ਸਿੱਖਿਆ ਕ੍ਰਾਂਤੀ ਦਾ ਜਲੂਸ ਨਿਕਲਿਆ। ਤੇ ਸਭ ਤੋਂ ਵੱਡੀ ਗੱਲ ਜਿਹੜੀ ਸਿੱਖਿਆ ਬਾਰੇ ਭਗਵੰਤ ਮਾਨ ਕਹਿੰਦਾ ਅਸੀਂ ਬੱਚਿਆਂ ਨੂੰ ਹੁਨਰਮੰਦ ਬਣਾਵਾਂਗੇ
ਜੀ, ਜੀ,
ਅਸੀਂ ਉਹਨਾਂ ਨੂੰ ਕਿੱਤਾ ਮੁਖੀ ਸਿਖਲਾਈ ਦੇਵਾਂਗੇ ਤਾਂ ਕਿ ਉਹ ਜ਼ਿੰਦਗੀ ਦੇ ਵਿੱਚ ਕਦੇ ਫੇਲ ਨਾ ਹੋਣ
ਜੀ।
ਤੇ ਪੰਜਾਬ ਸਕੂਲ ਸਿੱਖਿਆ ਖੇਤਰ 'ਚ ਹਰਜੋਤ ਬੈਂਸ ਨੇ ਜਿਹੜੀ ਕਿੱਤਾ ਮੁਖੀ ਸਿੱਖਿਆ, ਵੋਕੇਸ਼ਨਲ ਸਿੱਖਿਆ, ਉਹ ਸਾਰੀ ਦਾ ਨਿੱਜੀਕਰਨ ਕਰਤਾ
ਜੀ।
ਮਤਲਬ ਪ੍ਰਾਈਵੇਟ ਕੰਪਨੀਆਂ ਨੂੰ ਕੰਮ ਦੇਤਾ, ਆਊਟਸੋਰਸ ਕਰਦੀਆਂ ਨੇ, ਉਹ ਲੁੱਟ ਕਰਦੀਆਂ ਨੇ। ਸਕੀਮ ਆ ਸੈਂਟਰ ਦੀ ਵੀ 60% ਸੈਂਟਰ ਦਊ, 40 ਪੰਜਾਬ ਦਊ, ਤੇ ਸਾਰਾ ਕੁਝ ਨਿੱਜੀਕਰਨ ਕਰਤਾ। 10,000 ਤੋਂ ਵੱਧ ਜਿਹੜੇ ਬੱਚੇ ਨੇ ਉਹ ਨਿੱਜੀਕਰਨ ਦੇ ਵਿੱਚ ਕੰਪਨੀਆਂ ਰਾਹੀਂ ਰੱਖੇ ਗਏ ਨੇ
ਜੀ।
ਉੱਥੇ ਬਾਈ ਜੀ ਕਰੋੜਾਂ ਦੀ ਲੁੱਟ ਆ
ਜੀ।
ਚਲੋ ਆਪਾਂ ਉਹ ਗੱਲ ਛੱਡਦੇ ਹਾਂ ਜਿਹੜੀ ਗੱਲ ਤੁਸੀਂ ਫੇਰ ਖੇਡਾਂ ਵਤਨ ਪੰਜਾਬ ਦੀਆਂ, ਭਗਵੰਤ ਮਾਨ ਸਾਹਿਬ ਦੇ ਚਲੋ ਹੋਰ ਬਹੁਤ ਗੱਲਾਂ ਨੇ ਕਿਉਂਕਿ 2.5 ਸਾਲ ਬਾਅਦ ਇਹਨਾਂ ਨੇ ਕਿਹਾ ਉਹ ਸੁਖ ਵਿਲਾਸ ਦੇ ਕਾਗਜ਼ ਆ ਗਏ ਮੇਰੇ ਕੋਲੇ, ਹੁਣ ਮੈਂ JBC ਤੇ ਬੈਠੂ।
ਜੀ ਜੀ ਜੀ, ਹਾਂਜੀ,
ਆਪਾਂ ਸੁਖ ਵਿਲਾਸ ਨਹੀਂ ਢਾਉਣਾ, ਆਪਾਂ ਸਿਰਫ ਸੜਕ ਢਾਉਣੀ ਆ। ਉੱਥੇ ਆਪਾਂ ਬਣਾਉਣਾ ਸਕੂਲ, ਇਹੋ ਜਿਹਾ ਸਕੂਲ ਜਿਹੜੇ ਹਰ ਇੱਕ ਸਕੂਲ ਦੇ ਨਾਲ ਸਵਿਮਿੰਗ ਪੂਲ ਹੋਊ।
ਹੂੰ।
ਬਣਿਆ ਕੀ?
ਹੂੰ।
ਕਹਿੰਦਾ ਪੈਸੇ, ਪੈਸੇ ਕਹਿੰਦਾ ਤੁਹਾਡੇ ਪਹਾੜਾਂ 'ਚ ਦੱਬੇ ਪਏ ਨੇ, ਢਿੱਡਾਂ 'ਚ ਪਏ ਨੇ, ਮੈਂ ਉਹ ਕੱਢੂ।
ਹੂੰ। ਹੂੰ। ਹੂੰ।
ਚਲੋ ਹੁਣ ਜਿਹੜਾ ਆਪਾਂ ਠੋਸ ਮਾਮਲੇ ਤੇ ਆਈਏ, ਜਿਹੜੀ ਆਪਾਂ ਗੱਲ ਕਰਦੇ ਹਾਂ ਖੇਡਾਂ ਵਤਨ ਪੰਜਾਬ ਦੀਆਂ।
ਹਾਂਜੀ।
ਹੁਣ ਦੇਖੋ ਪੰਜਾਬ ਖੇਡਾਂ 'ਚ ਕੋਈ ਪਹਿਲਾਂ ਵੀ ਨੰਬਰ 1 ਤੇ ਕਿਸੇ ਵੇਲੇ ਹੁੰਦਾ ਹੋਊ, ਪਰ ਇਹ ਹੈਗਾ ਸੀ 8ਵੇਂ ਨੰਬਰ ਤੇ
ਬਿਲਕੁਲ, ਜੀ।
3 ਸਾਲ ਬਾਅਦ ਖੇਡ ਮੰਤਰੀ ਭਗਵੰਤ ਮਾਨ
ਜੀ
ਖੇਡੋ ਇੰਡੀਆ ਦੇ ਵਿੱਚ 8ਵੇਂ ਤੋਂ ਇਹ 13ਵੇਂ ਥਾਂ ਤੇ ਆ ਗਿਆ
ਜੀ।
ਤੁਸੀਂ ਇਹ ਦੇਖੋ ਸੋਨ ਤਗਮਿਆਂ ਮਹਾਰਾਸ਼ਟਰ ਕੋਲੇ ਨੇ 58
ਜੀ ਜੀ, ਜੀ,
ਤੇ ਚਾਂਦੀ ਤਗਮੇ ਨੇ 47, ਕਾਂਸੀ ਤਗਮੇ ਨੇ 53, 158 ਕੁੱਲ ਤਗਮੇ ਨੇ ਮਹਾਰਾਸ਼ਟਰ ਕੋਲੇ
ਜੀ।
ਹਰਿਆਣਾ ਸਾਡਾ ਗੁਆਂਢੀ ਸਟੇਟ ਆ
ਜੀ।
39 ਸੋਨ ਤਗਮੇ ਨੇ ਉਹਦੇ ਕੋਲੇ, 27 ਚਾਂਦੀ ਦੇ ਤਗਮੇ ਨੇ, 51 ਕਾਂਸੀ ਦੇ ਨੇ, ਕੁੱਲ ਨੇ 117।
ਹੂੰ।
ਸਾਡੇ ਨਾਲ ਰਾਜਸਥਾਨ
ਜੀ,
ਉਹਦੇ ਕੋਲੇ 24 ਸੋਨ ਤਗਮੇ ਨੇ,
ਹੂੰ।
12 ਚਾਂਦੀ ਦੇ ਤਗਮੇ ਨੇ
ਜੀ,
24 ਕਾਂਸੀ ਦੇ ਤਗਮੇ ਨੇ, ਉਹਦੇ ਕੋਲੇ ਨੇ 60
ਜੀ।
ਤੇ ਪੰਜਾਬ ਕੋਲੇ ਕੀ ਹੈ ਜੀ?
ਹੂੰ।
8 ਸੋਨ ਤਗਮੇ, ਸਿਰਫ 8
ਜੀ,
12 ਚਾਂਦੀ ਦੇ ਤਗਮੇ,
ਹੂੰ।
24 ਕਾਂਸੀ ਦੇ ਤਗਮੇ, ਕੁੱਲ 44
ਜੀ।
44 ਚੋਂ ਵੀ ਤੁਸੀਂ ਗਾਹਾਂ ਦੇਖੋਗੇ
ਜੀ,
ਜੁੱਡੋ ਚੋਂ 2 ਗੱਤਕੇ ਚੋਂ 2 ਨਿਸ਼ਾਨੇਬਾਜ਼ੀ ਚੋਂ 2 ਜਿਮਨਾਸਟਿਕ ਚੋਂ 1, ਭਾਰ ਤੋਲ ਕੇ 1।
ਜੀ, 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 ਮਤਲਬ ਕੁੱਲ ਮਿਲਾ ਕੇ 5 ਖੇਡਾਂ ਚੋਂ ਇਹ ਤਗਮੇ ਬਣੇ।
ਨਹੀਂ, ਪਰ ਪੰਜਾਬ ਦੀਆਂ ਖੇਡਾਂ ਕੀ ਨੇ ਜੀ, ਮੈਨੂੰ ਇਹ ਤਾਂ ਦੱਸੋ ਨਾ।
ਹਾਂਜੀ, ਉਹੀ ਗੱਲ।
ਪੰਜਾਬ ਦੀ ਖੇਡਾਂ ਸੀ ਹਾਕੀ ਪੰਜਾਬ ਦੀ ਖੇਡਾਂ ਸੀ ਕਬੱਡੀ, ਪੰਜਾਬ ਦੀ ਖੇਡ ਸੀ ਫੁੱਟਬਾਲ।
ਜੀ, ਹੂੰ।
ਉਹ ਖੇਡਾਂ ਕਿੱਥੇ ਗਈਆਂ ਜੀ?
ਜੀ।
ਮਤਲਬ ਸਿੱਖਿਆ ਕ੍ਰਾਂਤੀ ਦਾ ਜਲੂਸ ਨਿਕਲ ਗਿਆ ਭਗਵੰਤ ਮਾਨ ਦੇ ਖੇਡ ਖੇਤਰ ਦੇ ਵਿੱਚ ਇਹਦਾ ਮਹਿਕਮਾ, ਇਹਦਾ ਜਲੂਸ ਨਿਕਲ ਗਿਆ ਤੁਹਾਡੀ ਜਵਾਬਦੇਹੀ ਕੋਈ ਨਹੀਂ ਮਤਲਬ ਤੁਸੀਂ ਇਹ ਦੇਖੋ ਜੀ, ਇਹ ਸ਼ਬਦਾਂ ਦੇ ਜਾਦੂਗਰ ਯੁੱਧ ਨਸ਼ਿਆਂ ਵਿਰੁੱਧ ਅੱਜ ਇਹ ਨਵੇਂ ਸ਼ਹਿਰ ਗਏ, ਕਹਿੰਦੇ ਸਾਰਾ ਪੰਜਾਬ ਕਹਿਣ ਲੱਗ ਗਿਆ ਜੀ ਹੁਣ ਤਾਂ ਪੰਜਾਬ ਨਸ਼ਾ ਮੁਕਤ ਹੋ ਗਿਆ।
ਜੀ। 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 ਜੀ।
ਸਾਲਾ ਬੋਲੀ ਜਾਓ ਝੂਠ, 100 ਵਾਰ ਝੂਠ ਬੋਲੀ ਜਾਓ, 100 ਵਾਰ ਝੂਠ ਬੋਲੀ ਜਾਓ। ਤੁਹਾਡੇ MLA ਪਿੰਡਾਂ 'ਚ ਜਾਂਦੇ ਨੇ, ਜੁੱਤੀਆਂ ਪੈ ਰਹੀਆਂ ਨੇ ਉਹਨਾਂ ਦੇ।
ਜੀ।
ਸਿੱਖਿਆ ਕ੍ਰਾਂਤੀ ਦੇ ਉਦਘਾਟਨੀ ਕੰਮ ਜਲੂਸ ਤੁਹਾਡਾ ਨਿਕਲ ਰਿਹਾ, ਉੱਥੋਂ ਭੱਜ ਰਹੇ ਹੋ
ਜੀ। ਜੀ।
ਮਤਲਬ ਤੁਹਾਡਾ ਹਾਲ ਇਹ ਹੈ ਨਾ, ਦੋ ਪਈਆਂ ਵਿਸਰ ਗਈਆਂ ਸਦਕੇ ਮੇਰੀ ਢੂਹੀ ਦੇ ਤੇ ਸਾਰਾ ਦਿੱਲੀ ਦਾ ਠੱਗ ਟੋਲਾ ਪੰਜਾਬ 'ਚ ਆ ਗਿਆ
ਜੀ। ਜੀ।
ਯਾਰ ਤੁਸੀਂ ਦਿੱਲੀ ਹਾਰ ਗਏ, ਦੇਖੋ ਹਾਰ ਜਿੱਤ ਹੁੰਦੀ ਰਹਿੰਦੀ ਹੈ, ਉੱਥੇ ਲੜੋ।
ਬਿਲਕੁਲ ਬਿਲਕੁਲ।
ਦਿੱਲੀ 'ਚ ਆਮ ਆਦਮੀ ਪਾਰਟੀ ਕਿਹੜੀ ਗੱਲ ਤੇ ਲੜ ਰਹੀ ਹੈ, ਮੈਨੂੰ ਇੱਕ ਨੰਬਰ ਦੱਸੋ ਜੀ।
ਜੀ। ਮੈਂ
ਸਾਰੇ ਮਨੀਸ਼ ਜੀ ਜੀ
ਜੀ, ਮੇਰਾ ਸਵਾਲ ਲੈ ਲਓ। ਇੱਥੇ ਦੇਖਣ ਨੂੰ ਇਹ ਵੀ ਆ ਰਿਹਾ ਹੈਗਾ, ਜਿਸ ਤਰ੍ਹਾਂ ਇਹਨਾਂ ਨੇ ਐਲਾਨ ਕੀਤਾ ਸੀ ਕਿ ਅਸੀਂ 1-1 ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਵਾਂਗੇ, ਤੇ ਜਿਹੜੀ ਭਾਜਪਾ ਉਹਦੇ ਵੱਲੋਂ ਵੀ ਐਲਾਨ ਕੀਤਾ ਗਿਆ ਕਿ ਅਸੀਂ ਸਮਾਨ ਭੱਤਾ ਜਿਹੜਾ ਉਹ ਲੇਡੀਜ਼ ਨੂੰ ਦੇਵਾਂਗੇ। ਜਿਹੜੇ ਦਿੱਲੀ ਦੇ ਥੋੜ੍ਹੇ ਸਮੇਂ ਲਈ CM ਰਹੇ ਆਤਿਸ਼ੀ, ਜਦੋਂ ਭਾਜਪਾ ਦੀ ਸਰਕਾਰ ਦਿੱਲੀ ਵਿੱਚ ਬਣੀ, ਦੂਸਰੇ ਦਿਨ ਹੀ ਪ੍ਰੈਸ ਕਾਨਫਰੰਸ ਕਰਨ ਲੱਗ ਗਏ ਕਿ ਤੁਸੀਂ ਜਿਹੜਾ ਐਲਾਨ ਕੀਤਾ ਬੀਬੀਆਂ ਨੂੰ ਦੇਣ ਦਾ, ਤਾਂ ਉਹ ਤੁਸੀਂ ਮਾਣ ਭੱਤਾ ਜਿਹੜਾ ਉਹ ਬੀਬੀਆਂ ਨੂੰ ਦੇਣਾ ਸ਼ੁਰੂ ਕਰੋ। ਹਾਲਾਂਕਿ ਪੰਜਾਬ ਵਿੱਚ 3 ਸਾਲ ਹੋ ਗਏ ਸਰਕਾਰ ਨੂੰ ਤੇ ਉਹਨਾਂ ਨੂੰ ਇੱਕ ਦਿਨ ਹੋਇਆ ਸੀ ਸਰਕਾਰ ਨੂੰ। ਇਸ ਤਰ੍ਹਾਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਪਤਾ ਕੀ ਆ ਮਤਲਬ ਇਹ ਨਾਅਰੇਬਾਜ਼ ਛਲੇਡੇਬਾਜ਼ ਸਰਕਾਰ ਆ ਇਹਨਾਂ ਨੇ ਦਿੱਲੀ 'ਚ ਵੀ ਇੱਕ ਸਾਲ ਪਹਿਲਾਂ ਫੈਸਲਾ ਕਰ ਲਿਆ ਸੀ ਵੀ ਅਸੀਂ ਆਹ ਭੱਤਾ ਦੇਵਾਂਗੇ, ਦਿੱਤਾ ਨਹੀਂ
ਜੀ, ਜੀ। ਜੀ।
ਪੰਜਾਬ ਦੇ ਵਿੱਚ ਜਦੋਂ ਦੇਖੋ, ਪੰਜਾਬ ਨੂੰ ਤਾਂ ਹੁਣ ਇਹ ਪੈ ਗਏ, ਦਿੱਲੀ ਦੇ ਧਾੜਵੀਆਂ ਨੇ ਨਾ ਪੰਜਾਬ ਨੂੰ ਲੁੱਟਣ ਲਈ ਪੈ ਗਏ।
ਜੀ।
ਜਦੋਂ ਤੱਕ ਨੇ ਦਿੱਲੀ ਸਰਕਾਰ ਸੀ, ਸਾਰਾ ਭਾਰਤ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਉਭਾਰਨ ਦਾ ਖਰਚ ਪੰਜਾਬ ਤੋਂ ਚੱਲ ਰਿਹਾ ਸੀ
ਜੀ।
ਭਗਵੰਤ ਮਾਨ ਜਦੋਂ ਗੁਜਰਾਤ ਚੋਂ ਆਇਆ, ਆਜ ਤੱਕ ਟੈਲੀਵਿਜ਼ਨ ਤੇ ਇਹਦੀ ਇੰਟਰਵਿਊ ਸੀ, ਉਹ ਕਹਿੰਦੇ ਵੀ ਤੁਸੀਂ 1000 ਰੁਪਈਆ ਤਾਂ ਦਿੱਤਾ ਨੀ ਬੀਬੀਆਂ ਨੂੰ। ਕਹਿੰਦਾ ਜੀ ਅਗਲੇ ਬਜਟ ਚ ਹੋਊ, ਉਹ ਵੀ ਲੰਘ ਗਿਆ
ਜੀ। ਉਮੀਦ ਸੀ ਇਸ ਬਜਟ ਦੇ ਵਿੱਚ।
ਫਿਰ ਲੋਕ ਸਭਾ ਦੀ ਚੋਣ ਚ ਫਸ ਗਿਆ, ਕਹਿੰਦਾ 1100 ਦੇਵਾਂਗੇ ਹੁਣ ਇਹਨੂੰ ਸਵਾਲ ਕੀਤਾ, ਬਜਟ 'ਚ ਤਾਂ ਆਇਆ ਨਹੀਂ।
ਜੀ।
ਕਹਿੰਦਾ ਬਜਟ ਤਾਂ ਇਹ ਕੋਈ ਗੱਲੇ ਨਹੀਂ, ਇਹ ਤਾਂ ਵੈਸੇ ਸਰਕਾਰ ਦਾ ਪ੍ਰਬੰਧਕੀ ਫੈਸਲਾ ਹੁੰਦਾ, ਜਦੋਂ ਸਾਡੀ ਗੱਲ ਬਣੂ ਅਸੀਂ ਦੇ ਦਾਂਗੇ
ਜੀ।
ਬਾਈ ਜੀ ਤੁਸੀਂ ਮੇਰੀ ਗੱਲ ਸੁਣੋ, ਇਹ ਕਹਿੰਦਾ 300 ਯੂਨਿਟ ਬਿਜਲੀ ਫ੍ਰੀ ਦੇਤੀ, ਬਿਲਕੁਲ ਦੇਤੀ, ਇਹ ਤਾਂ ਤੱਥ ਆ।
ਜੀ ਜੀ।
ਪਰ ਤੁਸੀਂ ਇਹ ਕਿਹਾ ਸੀ ਜਿਹੜੇ ਨਿੱਜੀ ਥਰਮਲਾਂ ਨਾਲ ਸਮਝੌਤੇ ਨੇ, ਅਸੀਂ ਜਿਹੜੇ ਮਹਿੰਗੀ ਬਿਜਲੀ ਖਰੀਦ ਰਹੇ ਨੇ ਤੇ ਬਿਨਾਂ ਬਿਜਲੀ ਵਰਤੇ ਉਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਨੇ, ਅਸੀਂ ਉਹਦਾ ਰਿਵਿਊ ਕਰਾਂਗੇ।
ਜੀ,
ਕਦੇ ਸੁਣੀ ਉਹਦੇ ਬਾਰੇ ਗੱਲ?
ਜਿਹਨੂੰ ਚਿੱਟੇ ਹਾਥੀ ਕਿਹਾ ਸੀ ਇਹਨਾਂ ਨੇ।
ਚਿੱਟੇ ਹਾਥੀ ਵੀ ਕਿਹਾ ਸੀ ਤੇ ਇਹ ਵੀ ਕਿਹਾ ਸੀ ਵੀ ਕਿਉਂਕਿ ਕਾਰਪੋਰੇਟਰ ਵਾਲੇ ਨੇ, ਹਰਪਾਲ ਚੀਮੇ ਨੇ, ਵੀ ਇਹ ਨਹੀਂ ਰੱਦ ਕਰ ਸਕਦੇ, ਅਸੀਂ ਰੱਦ ਕਰਾਂਗੇ। ਕਦੇ ਮੁੜ ਕੇ ਪ੍ਰਾਈਵੇਟ ਫਰਮਾਂ ਨਾਲ ਸਮਝੌਤਿਆਂ ਦੀ 3 ਸਾਲ ਤੇ ਗੱਲ ਸੁਣੀ ਹੈ?
ਜੀ ਬਿਲਕੁਲ।
ਸੋ ਇਸ ਕਰਕੇ ਇਹ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚਿਆ। ਬਾਈ ਜੀ, ਇੱਕ ਵੱਡਾ ਭਗਵੰਤ ਮਾਨ ਨੇ ਇੱਕ ਕਹਾਣੀ ਸੁਣਾਉਂਦਾ ਹੁੰਦਾ ਸੀ ਦੂਜਿਆਂ ਨੂੰ।
ਜੀ
ਅਸਲ ਹੁਣ ਤਾਂ ਗੱਲ ਬਾਈ ਜੀ ਇਹ ਹੋ ਗਈ, ਮੋਦੀ ਦੀਆਂ ਪੁਰਾਣੀਆਂ ਵੀਡੀਓ ਚੱਕ ਲਓ ਅੱਤਵਾਦੀ ਕਿਵੇਂ ਆਉਂਦੇ ਨੇ, ਕਿਵੇਂ ਪੈਸਾ ਆਉਂਦਾ ਜੀ, ਕਿਵੇਂ ਸਾਡਾ ਪੈਸਾ ਗਿਰ ਰਿਹਾ ਜੀ, ਕਿਵੇਂ ਵੱਧ ਰਿਹਾ ਜੀ।
ਜੀ, ਜੀ।
ਉਦੋਂ ਐਂ ਲੱਗਦਾ ਵੀ ਬੜਾ ਚਿੰਤਾ, ਅੱਜ ਉਹ ਸਾਰੀ ਗੱਲ ਉਹਦੇ ਉਲਟ ਭੁਗਤ ਰਹੀ ਹੈ
ਜੀ।
ਕਹਿੰਦਾ ਸੀ ਹਮਲਾ ਸਾਡੇ ਤੇ ਹੁੰਦਾ, ਅਸੀਂ ਜਾ ਕੇ ਅਮਰੀਕਾ ਕੋਲੇ ਬਹਿ ਜਾਂਦੇ, ਹਾਏ ਜੀ ਮਾਰਤੇ ਜੀ, ਸਾਨੂੰ ਬਚਾਓ ਜੀ।
ਜੀ।
ਤੇ ਹੁਣ ਹੋਇਆ ਕੀ ਤੁਹਾਡੇ ਸਾਹਮਣੇ ਆ
ਜੀ। ਤੇ ਮਾਲੀ ਸਾਹਿਬ
ਜੀ
ਮਾਲੀ ਸਾਹਿਬ, ਅੱਜ 10ਵੀਂ ਦਾ ਨਤੀਜਾ ਆਇਆ ਪੰਜਾਬ ਬੋਰਡ ਸਿੱਖਿਆ ਬੋਰਡ ਮੋਹਾਲੀ ਦਾ ਤੇ ਪਿਛਲੇ ਦਿਨੀ ਆਇਆ 12ਵੀਂ ਦਾ। ਉਹ ਜਿਹੜੇ ਪਹਿਲੇ 3 ਸਥਾਨ ਨੇ, ਚਾਹੇ ਉਹਦੇ ਵਿੱਚ ਤਿੰਨਾਂ ਸਥਾਨਾਂ ਤੇ 10ਵੀਂ ਚੋਂ ਤੇ 12ਵੀਂ ਚੋਂ ਪਹਿਲੇ ਨੰਬਰ ਤੇ ਕੁੜੀਆਂ ਨੇ ਕਾਬਜ ਰਹੀਆਂ ਨੇ, ਤੇ ਇਹ ਤਿੰਨੇ ਜਿਹੜੇ ਮਤਲਬ ਪੂਰੇ ਟੋਟਲ 6 ਹੋ ਗਏ, 3 10ਵੀਂ ਦੇ, 3 12ਵੀਂ ਦੇ, ਔਰ ਤਿੰਨੇ ਜਿਹੜੇ ਦੋਨੇ ਨਤੀਜੇ ਨੇ 6 ਕੁੜੀਆਂ, 6 ਦੀਆਂ 6 ਕੁੜੀਆਂ ਪ੍ਰਾਈਵੇਟ ਸਕੂਲਾਂ ਦੀਆਂ ਨੇ। ਜਿਹੜੀ ਸਿੱਖਿਆ ਕ੍ਰਾਂਤੀ ਦੀ ਗੱਲ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਕੀਤੀ ਜਾਂਦੀ ਹੈ ਕਿ ਅਸੀਂ ਸਿੱਖਿਆ ਕ੍ਰਾਂਤੀ ਬਦਲਾਅ ਕਰਤਾ, ਸਮਾਰਟ ਸਕੂਲ ਅਸੀਂ ਬਣਾਤੇ, ਅਸੀਂ ਐਜੂਕੇਸ਼ਨ ਪੱਧਰ ਇੱਦਾਂ ਉੱਚਾ ਚੱਕਤਾ ਕਿ ਅਸੀਂ ਬਿਜ਼ਨਸਮੈਨ ਦਾ ਬੱਚਾ ਤੇ ਰੇਹੜੀ ਵਾਲੇ ਦਾ ਬੱਚਾ ਇੱਕ ਬੈਂਚ 'ਤੇ ਬੈਠ ਕੇ ਪੜ੍ਹਨ ਲਾਤੇ। ਤਾਂ ਕੀ ਲੱਗਦਾ ਕਿ ਜੋ ਸਿੱਖਿਆ ਕ੍ਰਾਂਤੀ ਦੀ ਇਹ ਗੱਲ ਕਰਦੇ ਨੇ, ਜਿਹੜਾ ਨਤੀਜਿਆਂ ਦੇ ਵਿੱਚ ਸਰਕਾਰੀ ਸਕੂਲ ਪਛੜੇ ਨੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, 10ਵੀਂ ਵਾਲਾ ਰਿਜ਼ਲਟ ਮੇਰੇ ਕੋਲੇ ਆਇਆ ਹੋਇਆ, ਮੈਂ ਉਹਦਾ ਅਧਿਐਨ ਨਹੀਂ ਕੀਤਾ ਹਾਲੇ ਉਦੋਂ ਪਹਿਲਾਂ 12ਵੀਂ ਦਾ ਰਿਜ਼ਲਟ ਮੇਰੇ ਕੋਲੇ ਆਇਆ ਸੀ, ਮੈਂ ਉਹਦਾ ਅਧਿਐਨ ਕੀਤਾ, ਮੈਂ ਪੋਸਟ ਪਾਈ ਆ ਵੀ ਇਹਨਾਂ ਦਾ ਸਕੂਲ ਆਫ ਐਮੀਨੈਂਸ ਦਾ ਜਲੂਸ ਨਿਕਲ ਗਿਆ
ਜੀ। ਜੀ।
ਤੁਹਾਡੀ ਗੱਲ ਬਿਲਕੁਲ ਇਹ ਠੀਕ ਆ, ਜੋ ਸਾਹਮਣੇ ਦਿਸੇ ਨੇ ਮੈਨੂੰ ਮੋਟੀਆਂ ਗੱਲਾਂ ਨੇ, ਉਹਦੇ ਵਿੱਚ ਜਿਹੜੇ ਸਕੂਲਾਂ 'ਚ ਅਧਿਆਪਕ ਘੱਟ ਨੇ ਉਹਨਾਂ ਦੇ ਬੱਚਿਆਂ ਦੀ ਪ੍ਰਤੀਸ਼ਤ ਜ਼ਿਆਦਾ ਆ
ਜੀ।
ਮਤਲਬ ਸਰਕਾਰੀ ਸਕੂਲ ਤਾਂ ਜਿਵੇਂ ਐਮੀਨੈਂਸ ਸਕੂਲ ਨਹੀਂ ਦਿਸਦੇ, ਕਿਤੇ 12ਵੀਂ ਦੀ ਮੈਰਿਟ 'ਚ ਸਰਕਾਰੀ ਸਕੂਲ ਨਹੀਂ ਦਿਸਦੇ
ਜੀ।
ਤੁਸੀਂ ਬਾਈ ਜੀ ਬੋਲੀ ਜਾਓ ਮਤਲਬ ਇਹਨਾਂ ਦਾ ਫਾਇਦਾ ਪਤਾ ਕੀ ਆ ਇਹਨਾਂ ਦੇ ਹੱਕ 'ਚ ਇਹ ਗੱਲ ਜਾਂਦੀ ਆ ਵੀ ਇਹਨਾਂ ਤੋਂ ਪਹਿਲਾਂ ਦੀਆਂ ਜਿਹੜੀਆਂ ਸਰਕਾਰਾਂ ਨੇ ਨਾ ਬਾਈ ਜੀ, ਉਹ ਵੀ ਸਿਰੇ ਦੀਆਂ ਨਿਕੰਮੀਆਂ ਸੀ
ਜੀ। ਜੀ? ਜੀ ਜੀ।
ਇਸੇ ਕਰਕੇ ਇਹਨਾਂ ਨੂੰ ਲੋਕਾਂ ਨੇ ਲਿਆਂਦਾ ਕਿਉਂਕਿ ਉਹ ਨਿਕੰਮੀਆਂ ਸਰਕਾਰਾਂ ਨੇ, ਉਹ ਇਹਨਾਂ ਦੇ ਖਿਲਾਫ ਲੜਾਈ ਲੜ ਨਹੀਂ ਸਕਦੀਆਂ।
ਜੀ, ਲੋਕਾਂ ਕੋਲ ਇਹ ਗੱਲ ਕਹਿਣ ਨੂੰ ਹੈ ਨਹੀਂ ਕਿ ਇਹਨਾਂ ਨਾਲੋਂ ਉਹ ਚੰਗੇ ਸੀ, ਇਹ ਗੱਲ ਕਹਿਣ ਨੂੰ ਹੈ ਨਹੀਂ।
ਨਹੀਂ, ਉਹ ਜਿਹੜੀਆਂ ਮੈਂ ਕਹਿੰਦਾ ਕਾਂਗਰਸ ਤੇ ਅਕਾਲੀ ਨੇ ਭਗਵੰਤ ਮਾਨ ਦੇ ਖਿਲਾਫ ਕਿਹੜੀ ਗੱਲ ਤੇ ਲੜਨਗੇ?
ਜੀ, ਜੀ।
ਉਹ ਕਹਿਣਗੇ ਤੂੰ ਕੱਚਿਆਂ ਨੂੰ ਪੱਕੇ ਨਹੀਂ ਕੀਤਾ, ਉਹ ਕਹਿੰਦਾ ਕੱਚੇ ਰੱਖੇ ਕਿ ਨਹੀਂ ਸੀ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਕਹਿੰਦਾ ਤੂੰ ਠੇਕੇ ਵਾਲਿਆਂ ਨੂੰ ਐ ਨਹੀਂ ਕੀਤਾ, ਉਹ ਕਹਿੰਦਾ ਠੇਕੇ ਤੇ ਰੱਖੇ ਕਿ ਨਹੀਂ ਸੀ। ਇਸ ਕਰਕੇ ਇਹਨਾਂ ਦੇ ਖੁਸ਼ਕਿਸਮਤੀ ਸਮਝ ਲਓ, ਇਹਨਾਂ ਦੇ ਖਿਲਾਫ ਵਿਰੋਧੀ ਪਾਰਟੀਆਂ ਲੜ ਨਹੀਂ ਰਹੀਆਂ, ਕਿਉਂਕਿ ਵਿਰੋਧੀ ਪਾਰਟੀਆਂ ਵਾਲੀਆਂ ਨੀਤੀਆਂ ਨੂੰ ਇਹ ਲਾਗੂ ਕਰ ਰਿਹਾ।
ਬਿਲਕੁਲ।
ਮਤਲਬ ਇਹ ਖੁਸ਼ਕਿਸਮਤੀ ਆ ਵੀ ਮੰਨ ਲਓ ਮਤਲਬ ਇਹਨਾਂ ਦੇ ਖਿਲਾਫ ਕੋਈ ਮਸਲਾ ਉੱਠਦਾ ਲੋਕ ਲੜ ਰਹੇ ਨੇ, ਟੀਚਰ ਲੜ ਰਹੇ ਨੇ।
ਜੀ, ਜੀ,
ਹੁਣ ਪੁਰਾਣੀ ਪੈਨਸ਼ਨ ਬਹਾਲ ਕਰੋ ਦਾ ਸਵਾਲ ਆ
ਜੀ,
ਮਤਲਬ ਕਰਮਚਾਰੀ ਲੜ ਰਹੇ ਨੇ, ਸਿਆਸੀ ਪਾਰਟੀ ਕੋਈ ਬੋਲਣ ਜੋਗੀ ਨਹੀਂ ਵੀ ਤੁਸੀਂ ਰੱਦ ਕੀਤੀ ਸੀ, ਤੁਸੀਂ ਕਿਹੜੇ ਮੂੰਹ ਨਾਲ ਸਾਨੂੰ ਕਹਿੰਦੇ ਹੋ ਪੁਰਾਣੀ ਪੈਨਸ਼ਨ ਬਹਾਲ ਕਰੋ, ਰੱਦ ਤਾਂ ਤੁਸੀਂ ਕੀਤੀ ਆ
ਜੀ।
ਚਲੋ ਇਸ ਕਰਕੇ ਬਾਈ ਇਹਨਾਂ ਦੀ ਗੁੱਲੀ ਦੜ ਪੈ ਰਹੀ ਆ ਵੀ ਵਿਰੋਧੀ ਪਾਰਟੀ ਅਸਲ 'ਚ ਪੰਜਾਬ 'ਚ ਕੋਈ ਹੈ ਹੀ ਨਹੀਂ ਜਿਹੜੀ ਇਹਨਾਂ ਦਾ ਨੀਤੀ ਤੇ ਜਵਾਬਦੇਹੀ ਪਾਰਦਰਸ਼ਤਾ ਦਾ ਕੋਈ ਵਿਰੋਧ ਕਰ ਸਕੇ। ਸੋ ਹਾਲਤ ਇਹ ਹੈ, ਇਸ ਕਰਕੇ ਬਾਈ ਜੀ ਜੋ ਝੂਠ ਸਪਾਨ ਬੋਲੀ ਜਾਣ, ਲੋਕ ਸੁਣੀ ਜਾਂਦੇ ਆ, ਲੋਕ ਵਿਚਾਰੇ ਕੀ ਕਰਨ ਉਹ ਕਹਿੰਦੇ ਚਿੜੀ
ਜੀ। ਲਾਸਟ ਜੀ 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 ਹਾਂਜੀ ਪੂਰਾ ਕਰੋ।
ਉਹ ਕਹਿੰਦੇ ਨਾ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ।
ਜੀ,
ਲੋਕਾਂ ਦਾ ਤਾਂ ਹਾਲ ਇਹ ਆ ਨਾ ਜੀ।
ਜੀ।
ਬੋਲੋ।
ਲਾਸਟ ਸਵਾਲ ਮੇਰਾ ਹੀ ਰਹੇਗਾ ਮਾਲੀ ਸਾਹਿਬ ਕਿ ਜਿਸ ਤਰ੍ਹਾਂ ਇਹ ਜੰਗ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕੀਤੀ ਗਈ ਹੈ, ਇੱਕ ਜ਼ਿਲ੍ਹੇ ਦੇ ਵਿੱਚੋਂ ਅੱਜ 80 ਕਿੱਲੋ ਚਿੱਟਾ ਜਿਹੜਾ ਫੜਿਆ ਗਿਆ ਤੇ ਨਕਲੀ ਸ਼ਰਾਬ ਦੀ ਜਿਹੜੀ ਬਰਾਮਦਗੀ ਆ ਉਹ ਵੀ ਲਗਾਤਾਰ ਹੋ ਰਹੀ ਆ। ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਆ ਕਿ ਜਿੱਥੇ ਜਿਹੜੀ ਜਗ੍ਹਾ ਦੇ ਉੱਤੇ ਇੱਕ ਪਿੰਡ ਪੈਂਦਾ ਟੌਂਗ, ਬਾਬਾ ਬਕਾਲਾ ਦੇ ਕੋਲੇ ਟੌਂਗ ਪਿੰਡ ਹੈਗਾ ਗਾ, ਉੱਥੇ ਨਕਲੀ ਸ਼ਰਾਬ ਲੋਕ ਉਸੇ ਤਰ੍ਹਾਂ ਹੀ ਫਿਰ ਤੋਂ ਲਈ ਆ ਰਹੇ ਨੇ, ਡੱਬਾਂ ਦੇ ਵਿੱਚ, ਆਪਦੇ ਬੈਗਾਂ ਦੇ ਵਿੱਚ, ਠੰਡੇ ਵਾਲੀਆਂ ਬੋਤਲਾਂ ਦੇ ਵਿੱਚ ਸ਼ਰਾਬ ਹਾਲੇ ਵੀ ਉਵੇਂ ਹੀ ਆਈ ਜਾ ਰਹੀ ਹੈ, ਚਿੱਟਾ ਹਾਲੇ ਵੀ ਉਵੇਂ ਹੀ ਆਈ ਜਾ ਰਿਹਾ। ਇਹ ਜਿਹੜੀ ਜੰਗ ਨਸ਼ਿਆਂ ਵਿਰੁੱਧ ਹੈਗੀ ਹੈ, ਇਹ ਇਕੱਲੇ ਬੋਰਡਾਂ ਤੱਕ ਸੀਮਿਤ ਰਹਿ ਗਈ ਆ ਜਾਂ ਇਕੱਲੇ ਸਪੀਚਾਂ ਤੱਕ ਸੀਮਿਤ ਰਹਿ ਗਈ ਆ?
ਚਲੋ ਦੇਖੋ, ਇਸ਼ਤਿਹਾਰਬਾਜ਼ੀ ਦੀ ਤਾਂ ਗੱਲ ਛੱਡੋ, ਜਿਹੜਾ ਭਗਵੰਤ ਮਾਨ ਕਹਿੰਦਾ ਹੁੰਦਾ ਸੀ ਨਾ ਵੀ ਭਾਂਡਿਆਂ ਤੇ ਵੀ ਫੋਟੋ ਦੀ ਬਾਦਲ ਆ ਗਈ, ਬਾਦਲ ਦੀ ਫੋਟੋ ਆ ਗਈ, ਬੀਬੀਆਂ ਘੁੰਡ ਕੱਢ ਕੇ ਮਾਂਜਦੀਆਂ ਨੇ।
ਹਾਂਜੀ, ਜੀ,
ਤੇ ਹੁਣ ਪ੍ਰਚਾਰ ਵਾਲਾ ਤਾਂ ਬਈ ਜੀ ਇਹਨਾਂ ਨੇ ਸਿਰਾ ਲਾਤਾ ਉਦੋਂ ਵੀ ਅੱਗੇ।
ਜੀ
ਮਤਲਬ ਇਸ ਗੱਲ ਦਾ ਤਾਂ ਕੋਈ ਰੌਲਾ ਹੀ ਨਹੀਂ ਨਾ ਵੀ ਜਿਹੜੀ ਗੱਲ ਦਾ ਇਹਨੇ ਵਿਰੋਧ ਕੀਤਾ, ਅੱਜ ਇਹਦੀ ਪੁਰਾਣੀ ਵੀਡੀਓ ਪਾ ਦਿਓ, ਚਾਹੇ ਸਿਕਿਉਰਿਟੀ ਬਾਰੇ ਆ, ਚਾਹੇ ਪ੍ਰਚਾਰ ਬਾਰੇ ਆ, ਚਾਹੇ ਕਿਸੇ ਗੱਲ ਬਾਰੇ ਆ, ਉਹ ਐ ਲੱਗਦਾ ਭਗਵੰਤ ਮਾਨ ਅੱਜ ਦੇ ਉਲਟ ਬੋਲ ਰਿਹਾ।
ਜੀ ਜੀ, ਜੀ ਬਿਲਕੁਲ, ਖੁਦ ਹੀ ਉਲਟ ਬੋਲ ਰਹੇ ਨੇ ਜਿਵੇਂ, ਇਸ ਤਰ੍ਹਾਂ ਲੱਗਦਾ।
ਸੋ ਹੁਣ ਤੁਸੀਂ ਆਪਦਾ ਸਵਾਲ ਦੁਬਾਰੇ ਦੁਹਰਾਇਓ, ਲਾਸਟ ਸਵਾਲ।
ਲਾਸਟ ਵਾਲ ਇਹੀ ਸੀਗਾ ਕਿ 80 ਕਿਲੋ ਚਿੱਟਾ ਇੱਕ ਜ਼ਿਲ੍ਹੇ ਦੇ ਵਿੱਚੋਂ ਫੜਿਆ ਗਿਆ ਤੇ ਜਿੱਥੇ ਪਹਿਲਾਂ ਮੌਤਾਂ ਹੋਈਆਂ।
ਹਾਂ, ਮੈਂ ਸਮਝ ਗਿਆ, ਮੈਂ ਸਮਝ ਗਿਆ ਜੀ।
ਜੀ
ਅਸਲ 'ਚ ਸਮੱਸਿਆ ਪਤਾ ਕੀ ਆ, ਆਪਾਂ ਮਾਰ ਰਹੇ ਹਾਂ ਅੱਕਾਂ 'ਚ ਡੰਡੇ।
ਜੀ, ਜੀ
ਦੇਖੋ ਪਾਸ਼ ਇੱਕ ਉਹਦੇ ਵਿਚਾਰਾਂ ਨਾਲ ਮਤਭੇਦ ਹੋਊ, ਉਹਨੇ ਇੱਕ ਵਾਰ ਨਾ ਇੱਕ ਕਵਿਤਾ ਲਿਖੀ ਸੀ, ਉਹਦੀ ਇੱਕ ਲਾਈਨ ਸੀ, ਸਭ ਤੋਂ ਖਤਰਨਾਕ ਹੁੰਦਾ ਹੈ ਸੁਪਨਿਆਂ ਦਾ ਮਰ ਜਾਣਾ।
ਜੀ ਬਿਲਕੁਲ।
ਬਾਈ ਜੀ ਪੰਜਾਬ ਦੇ ਸੁਪਨੇ ਮਾਰਤੇ, ਪੰਜਾਬ ਲੜਿਆ, ਪੰਜਾਬ ਕੁਚਲਤਾ, ਪੰਜਾਬ 'ਚ ਆਹ ਕੁਛ ਕਰਤਾ। ਜਦੋਂ ਸੁਪਨੇ ਮਰ ਜਾਣ ਨਾ ਤੁਹਾਡੇ, ਤੁਹਾਨੂੰ ਕੋਈ ਅੱਗੇ ਰਾਹ ਨਾ ਦਿਸੇ ਵੀ ਅਸੀਂ ਜਾਈਏ ਕਿਵੇਂ।
ਜੀ,
ਕਿੰਨੇ ਵਿਦਵਾਨ ਬੋਲਦੇ ਨੇ, ਉਹ ਦੁਨੀਆ ਦੀ ਸਭ ਤੋਂ ਵਧੀਆ ਧਰਤੀ ਪੰਜਾਬ। ਯਾਰ ਲੋਕ ਇੱਥੇ ਰਹਿਣ ਨਾਲੋਂ ਬਾਹਰ ਭੱਜ ਰਹੇ ਨੇ।
ਜੀ
ਜਦੋਂ ਤੁਸੀਂ ਇਹਨੂੰ ਸੰਬੋਧਿਤ ਨਹੀਂ ਹੁੰਦੇ ਨਾ,
ਜੀ
ਉਦੋਂ ਤੱਕ ਸਿਰਫ ਫੜੀ ਜਾਓ, ਛੱਡੀ ਜਾਓ, ਫੜੀ ਜਾਓ, ਛੱਡੀ ਜਾਓ। ਮਤਲਬ ਅਮਰਿੰਦਰ ਨੇ 20,000 ਤੇ ਕੇਸ ਬਣਾਤੇ, ਇਹਨਾਂ ਨੇ 40 ਤੇ ਬਣਾਤੇ, ਫਲਾਣੇ ਨੇ ਉਹ ਤੇ ਬਣਾਤੇ।
ਜੀ।
ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਕੋਈ ਖੁਸ਼ਹਾਲ ਜ਼ਿੰਦਗੀ ਵਾਲਾ ਕੋਈ ਉਹ ਏਜੰਡਾ ਨਹੀਂ ਰੱਖਦਾ, ਉਹਦੇ ਸੁਪਨਿਆਂ ਦੀ ਗੱਲ ਨਹੀਂ ਕਰਦੇ ਵੀ ਉਹ ਆਹ ਸੁਪਨੇ ਨੇ ਅਸੀਂ ਸਾਕਾਰ ਕਰੀਏ।
ਜੀ,
ਜੇ ਤੁਸੀਂ ਸੁਪਨਿਆਂ ਨੂੰ ਬਲੈਕਮੇਲ ਕਰਨਾ ਤਾਂ ਹਟੂ ਕਿਵੇਂ ਜੀ, ਮੈਨੂੰ ਇਹ ਦੱਸੋ।
ਜੀ।
ਮੈਂ ਕਹਿੰਦਾ ਦੇਖੋ, ਪੰਜਾਬ ਦੇ ਵਿੱਚ ਜਾਲੀ ਸ਼ਰਾਬ ਦੇ ਕਿੰਨੇ ਕੇਸ ਹੋ ਗਏ।
ਜੀ।
ਕਾਂਗਰਸ ਵੇਲੇ ਜਦੋਂ ਕੇਸ ਹੋਇਆ ਸੀ, ਭਗਵੰਤ ਮਾਨ ਦਾ ਬਿਆਨ ਸੁਣੋ, ਕਹਿੰਦਾ ਸਭ ਤੋਂ ਪਹਿਲਾਂ 302 ਦਾ ਮੁਕੱਦਮਾ ਦਰਜ ਕਰੋ, ਉਦੋਂ ਬਾਅਦ ਮੁੱਖ ਮੰਤਰੀ ਤੇ ਐਕਸਾਈਜ਼ ਮੰਤਰੀ ਅਸਤੀਫਾ ਦੇਣ।
ਹੂੰ। ਹੂੰ।
ਇਹ ਕਹਿੰਦਾ ਜ਼ਹਿਰ ਦਿੱਤੀ ਗਈ ਆ, ਕਤਲ ਕੀਤੇ ਗਏ ਨੇ।
ਹੂੰ।
ਤੇ ਇਹਦੇ ਵੇਲੇ ਕਿੰਨਾ ਕੀ ਹੋ ਗਿਆ ਜੀ, ਦਿੜਬੇ ਕੀ ਹੋ ਗਿਆ ਸੀ, ਹੁਣ ਕੀ ਹੋ ਗਿਆ? ਹੁਣ ਸਿਰਫ ਡੀਐਸਪੀ ਤੇ ਐਕਸਾਈਜ਼ ਇੰਸਪੈਕਟਰ ਦੋਸ਼ੀ ਹੋ ਗਏ।
ਪਹਿਲਾਂ ਸੰਗਰੂਰ ਹੋਇਆ ਫਿਰ।
ਇਹ ਤਾਂ ਕਹਿੰਦਾ ਇਹ ਚਿੱਟਾ ਵਿਕਾਉਂਦੀਆਂ ਨੇ ਸਰਕਾਰਾਂ, ਤਾਂ ਹੀ ਤਾਂ ਸ਼ਰੇਆਮ ਵਿਕਦਾ।
ਹੂੰ।
ਤੇ ਹੁਣ ਤਾਂ ਘਰ ਘਰ ਆਮ ਆਦਮੀ ਪਾਰਟੀ ਨੇ ਕਹਿੰਦੇ, ਮਤਲਬ ਆਮ ਆਦਮੀ ਪਾਰਟੀ ਨੇ ਆਮ ਆਦਮੀ ਦੇ ਘਰੇ ਨਸ਼ਾ ਵਿਕਾਤਾ। ਹਰ ਇੱਕ ਕਹਿੰਦਾ ਵੀ ਵਿੱਚੋਂ ਜਿਹੜਾ ਕਰ ਸਕਦੇ ਕੋਈ ਸ਼ਰਾਬ ਵੇਚੇ, ਕੋਈ ਆਹ ਵੇਚੇ।
ਜੀ।
ਮਤਲਬ ਤੁਸੀਂ ਕਹਿੰਦੇ ਸ਼ਰਾਬ ਤੋਂ ਇੰਨੇ ਪੈਸੇ ਕਮਾਵਾਂਗੇ, ਮਤਲਬ ਰੇਤੇ ਤੋਂ ਇੰਨੇ ਪੈਸੇ ਕਮਾਵਾਂਗੇ।
ਹੂੰ।
ਬਾਈ ਜੀ ਦੇਖੋ, ਗਰੀਬ ਆਦਮੀ ਨੇ ਤੁਸੀਂ ਸ਼ਰਾਬ ਮਹਿੰਗੀ ਕਰਤੀ,
ਜੀ, ਹੂੰ।
ਅਗਲਾ ਫਿਰ ਸਸਤੀ ਨੂੰ ਪੈਂਦਾ।
ਜੀ।
ਠੀਕ ਆ, ਆਪਾਂ ਕਹਿੰਦੇ ਨਸ਼ਾ ਨਹੀਂ ਕਰਨਾ ਚਾਹੀਦਾ, ਕਹਿਣਾ ਤਾਂ ਸੌਖਾ ਹੁੰਦਾ ਨਾ।
ਬਿਲਕੁਲ।
ਭਗਵੰਤ ਮਾਨ ਨੇ ਕਿੰਨੀ ਵਾਰ ਸਹੁੰ ਖਾ ਲਈ, ਛੱਡਤੀ ਸ਼ਰਾਬ।
ਹੂੰ। ਜੀ।
ਹੁਣ ਆਪਾਂ ਗਰੀਬ ਦਿਹਾੜੀ ਵਾਲੇ ਨੂੰ ਕਹੀਏ, ਜਿਹੜਾ ਫਰਸਟ੍ਰੇਟ ਆ, ਉਹਨੂੰ ਲੱਗਦਾ ਸਾਰਾ ਦਿਹਾੜੀ ਕੰਮ ਕਰਕੇ ਆਇਆ, ਰਾਤ ਨੂੰ ਪਊਆ ਪੀ ਲਈਏ ਜਾਂ ਆਰਾਮ ਨਾਲ ਸੌਂ ਜਾਂਗੇ, ਇੰਨੀ ਕੀ ਗੱਲ ਆ ਉਹਦੀ।
ਹੂੰ। ਬਿਲਕੁਲ ਬਿਲਕੁਲ।
ਹੁਣ ਤੁਹਾਡਾ ਪਊਆ 100 ਦਾ ਮਿਲਦਾ, ਉਹਨੂੰ ਪਊਆ 20 ਦਾ ਮਿਲਦਾ, ਉਹਨੂੰ ਕੀ ਪਤਾ ਕਹੀ ਜੀ ਆ।
ਹੂੰ।
ਉਹ ਸਰਕਾਰ ਦੋਸ਼ੀ ਹੈ ਮੇਰੇ ਖਾਤਰ।
ਜੀ।
ਸੋ ਮੈਨੂੰ ਤਾਂ ਇਹ ਲੱਗਦਾ ਜੀ, ਬਾਕੀ ਠੀਕ ਆ, ਲੋਕਾਂ ਦੇ ਅੱਡ ਅੱਡ ਵਿਚਾਰ ਨੇ, ਸਹਿਮਤੀ ਅਸਹਿਮਤੀ ਅੱਡ ਹੁੰਦੀ ਆ।
ਜੀ।
ਮਤਲਬ ਕਿਸੇ ਵੀ ਮਾਮਲੇ 'ਚ ਸਰਕਾਰ ਆ ਜਿਹੜੀ ਇਹਦੀ ਮਤਲਬ ਜਵਾਬਦੇਹੀ ਉਹ ਕੋਈ ਨਹੀਂ ਜੀ।
ਜੀ, ਸਮਾਂ ਦੇਣ ਲਈ ਮਾਲੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ।